ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਤੁਹਾਨੂੰ ਵਿਖਾਉਂਦੇ ਆ ਅੰਮ੍ਰਿਤਸਰ ਦਾ ਨਰਕ ਦਾ ਘਰ। ਲਓ ਜੀ, ਅੰਮ੍ਰਿਤਸਰ ਦੇ ਵਿੱਚ ਸਭ ਤੋਂ ਜ਼ਿਆਦਾ ਨਰਕ ਇੱਥੇ ਹੀ ਆ ਗਿਆ, ਰਣਜੀਤ ਐਵਨਿਊ ਰੋਜ਼ ਗਾਰਡਨ। ਕਿੰਨੇ ਏਰੀਏ ਦੇ ਵਿੱਚ ਇਹ ਗੰਦ ਪਿਆ ਵਾ। ਇੱਕ ਬੰਨੇ ਰੋਡ ਦੀ ਸਫਾਈ, ਘਰ ਬਾਰ ਸਾਰੇ ਹੀ ਇੱਧਰ ਵਾ, ਰਿਹਾਇਸ਼ਾਂ ਹੈਗੀਆਂ ਲੋਕਾਂ ਦੀਆਂ, ਤੇ ਇੱਕ ਬੰਨੇ ਇਹ ਹਾਲਾਤ ਆ। ਇਹਨੂੰ ਆਂਦੇ ਨਰਕ ਦਾ ਘਰ। ਇਹ ਵੀਰ ਜੀ, ਆਪਾਂ ਨੂੰ ਹੁਣ ਕਸਟਮਰ ਮਿਲ ਗਏ, ਆਪਾਂ ਤਾਰਨ ਜਾ ਰਹੇ ਹਾਂ ਗੋਲਡਨ ਟੈਂਪਲ ਨਾਲ। ਆ ਜਾ ਭਾਈ।
ਜੀ, ਗੋਲਡਨ ਟੈਂਪਲ।
ਗੋਲਡਨ ਟੈਂਪਲ ਲੈ ਕੇ ਜਾਵਾਂਗੇ।